ਸਾਰਿਆਂ ਨੂੰ ਸਤਿ ਸ੍ਰੀ ਅਕਾਲ। Welcome to ਇੱਕ ਨਵੀਂ ਵੀਡੀਓ ਵਿੱਚ ਤੁਹਾਡਾ। ਅੱਜ ਆਪਾਂ ਇੱਕ ਨਵਾਂ ਮੈਟਰ ਦੇ ਉੱਤੇ ਗੱਲ ਕਰਨੀ ਹੈ ਤੇ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ, ਉਹ ਤੁਸੀਂ ਕਮੈਂਟ ਦੇ ਵਿੱਚ ਦੱਸਿਆ ਕਰੋ। ਮੈਂ ਪਹਿਲਾ ਸਵਾਲ ਮੇਰਾ ਇਹ ਹੈ ਵੀ ਉਹ ਕਿਹੜੀ ਬਦਕਿਸਮਤ ਕੌਮ ਹੋ ਸਕਦੀ ਹੈ ਜਿਹੜੀ ਉਜੜਨ ਵਾਸਤੇ ਅਰਦਾਸਾਂ ਕਰਾਉਂਦੀ ਹੈ, ਅਖੰਡ ਪਾਠ ਕਰਾਉਂਦੀ ਹੈ? ਵੀ ਐਸੀ ਕੌਮ ਦੁਨੀਆ 'ਚ ਤੁਸੀਂ ਦੇਖੀ ਹੈ ਜਿਹੜੀ ਕਹਿੰਦੀ ਹੈ ਵੀ ਅਸੀਂ ਉੱਜੜ ਜਾਈਏ, ਸਾਡਾ ਮੁੰਡਾ ਬਾਹਰ ਚੱਲ ਜਾਵੇ ਤੇ ਅਸੀਂ ਅਰਦਾਸ ਤੇ ਅਖੰਡ ਪਾਠ ਸੁੱਖਦੇ ਆ, ਕਈ ਜਗ੍ਹਾ ਤੇ ਤਾਂ ਜਹਾਜ਼ ਵੀ ਚੜ੍ਹਦੇ ਆ ਤੇ ਔਰ ਖੂਹ ਦੇ ਵਿੱਚ ਸਿੱਟਣ ਲੱਗਿਆਂ ਵੀ ਉਹ ਮਿੰਟ ਨਹੀਂ ਲਾਉਂਦੇ, ਵੀ ਗਲਤ ਜਗ੍ਹਾ ਗਲਤ ਤਰੀਕੇ ਨਾਲ ਡੌਂਕੀਆਂ ਲਵਾ ਕੇ ਆਪਣੇ ਬੱਚਿਆਂ ਨੂੰ ਜਾਨ ਜੋਖਮ ਦੇ ਵਿੱਚ ਪਾ ਕੇ, ਜਿਨ੍ਹਾਂ ਦੇ ਵਿੱਚ ਕਾਫੀ ਬੱਚੇ ਮਰ ਵੀ ਗਏ ਰਸਤਿਆਂ ਦੇ ਵਿੱਚ ਜਾਂਦੇ ਜਾਂਦੇ। ਇੰਨੀ ਸਾਨੂੰ ਪੈਸੇ ਦੀ ਭੁੱਖ ਪੈ ਗਈ, ਇੰਨੀਆਂ ਸਾਨੂੰ ਕੋਠੀਆਂ ਦਾ ਲਾਲਚ ਪੈ ਗਿਆ। ਮੈਂ ਕਈ ਵਾਰ ਕਹਿੰਦਾ ਹੁੰਦਾ ਵੀ ਪੰਜਾਹ ਸਾਲ ਦੀ ਜ਼ਿੰਦਗੀ ਆ, ਵੱਧ ਤੋਂ ਵੱਧ ਸੱਠ ਸੱਤਰ ਸਾਲ ਹੋ ਜਾਂਦੀ ਜ਼ਿਆਦਾਤਰ, ਪਰ ਇੰਨੇ ਲਾਲਚ ਦੇ ਵਿੱਚ ਪੈ ਕੇ ਅਸੀਂ ਅੱਜ ਕਿਹੋ ਜਿਹੇ ਹੋ ਗਏ ਆ। ਆਪਦਾ ਪੰਜਾਬ ਛੱਡਣ ਵਾਸਤੇ ਹੀ ਅਸੀਂ ਪਾਠ ਕਰਾਉਂਦੇ ਹਾਂ ਵੀ ਗੁਰੂ ਸਾਹਿਬ ਸਾਨੂੰ ਸਾਡਾ ਬਾਹਰ ਦਾ ਵੀਜ਼ਾ ਲੱਗ ਜਾਏ। ਮੈਂ ਅੱਗੇ ਵੀ ਕਿਹਾ ਵਾ ਵੀ ਹਾਲ ਜਿਹੜਾ ਪੰਜਾਬੀਆਂ ਦਾ ਯਹੂਦੀਆਂ ਵਾਲਾ ਹੋਣਾ, ਕਿਉਂ ਯਹੂਦੀ ਕੌਮ ਇੱਕ ਇਹੋ ਜਿਹੀ ਸੀਗੀ, ਉਦੋਂ ਆਪਣਾ ਬਿਜ਼ਨਸ ਕਾਰੋਬਾਰ ਪੈਸੇ ਲਈ ਆਪਣੀ ਜਗ੍ਹਾ ਛੱਡ ਕੇ ਬਾਹਰ ਚਲੇ ਗਏ ਸੀਗੇ ਦੋ ਹਜ਼ਾਰ ਸਾਲ ਪਹਿਲਾਂ। ਉਸ ਤੋਂ ਬਾਅਦ ਜਦੋਂ ਹਿਟਲਰ ਨੇ ਉਹਨਾਂ ਦੇ ਨਾਲ ਇੰਨਾ ਕੁਛ ਕੀਤਾ ਤੇ ਜਦੋਂ ਵਾਪਸ ਉੱਥੇ ਆਏ ਸਾਰੇ ਮੁਸਲਮਾਨ ਵਸ ਗਏ ਸੀ, ਪਰ ਉਹਨਾਂ ਨੇ ਤਾਂ ਫਿਰ ਵੀ ਥੋੜ੍ਹੀ ਥੋੜ੍ਹੀਆਂ ਜਗ੍ਹਾ ਲੈ ਕੇ ਖਰੀਦ ਖਰੀਦ ਕੇ ਵਾਪਸ ਆਪਣੇ ਮੁਲਕ ਨੂੰ ਆਏ। ਰੇਤਾ ਟਿੱਬਿਆਂ ਦੇ ਵਿੱਚ ਉਹਨਾਂ ਨੇ ਆਪਦੇ ਡੇਰੇ ਲਾਏ ਦੁਬਾਰਾ ਤੇ ਫਿਰ ਵਾਪਸ ਉਹ ਉਹਨਾਂ ਨੇ ਹੌਲੀ ਹੌਲੀ ਜਿੱਦਾਂ ਜਿੱਦਾਂ ਉਹਨਾਂ ਦੀ ਆਬਾਦੀ ਵਧੀ ਤੇ ਉਹਨਾਂ ਨੇ ਆਪਣਾ ਇੱਕ ਮੁਲਕ ਬਣਾਇਆ ਇਜ਼ਰਾਈਲ। ਉਹ ਵੀ ਇੰਗਲੈਂਡ ਜਿਹੜਾ ਉਹਨੂੰ ਮਾਨਤਾ ਦੇ ਕੇ ਇਜ਼ਰਾਈਲ ਮੁਲਕ ਬਣਾ ਗਿਆ ਤੇ ਅੱਜ ਯਹੂਦੀ ਦੁਨੀਆ ਦੇ ਵਿੱਚ ਸਭ ਤੋਂ ਪਾਵਰਫੁੱਲ ਮੰਨੇ ਜਾਂਦੇ ਆ, ਪੈਸੇ ਦੇ ਮਾਮਲੇ ਦੇ ਵਿੱਚ ਵੀ ਔਰ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ ਵੀ। ਸਾਡੀ ਕੌਮ ਇੱਕ ਇਹੋ ਜਿਹੀ ਕੌਮ ਆ, ਉਸੇ ਰਾਹ ਤੇ ਤੁਰੀ ਹੋਈ ਆ ਵੀ ਉਜੜਨ ਵਾਸਤੇ ਕਿਸੇ ਨੂੰ ਕਹਿੰਦਾ ਨਾ ਬੰਦਾ ਵੀ ਕਹਿੰਦਾ ਜਾ ਯਾਰ ਤੂੰ ਉੱਜੜ ਜਾ, ਨਿਕਲ ਜਾ ਇੱਥੋਂ, ਭੱਜ ਜਾ। ਘਰ ਛੱਡ ਕੇ ਭੱਜਣ ਵਾਸਤੇ ਪਾਠ ਕਰਾਉਂਦੇ ਆ, ਅਰਦਾਸਾਂ ਕਰਾਉਂਦੇ ਆ। ਤੇ ਦੂਜੀ ਗੱਲ ਸਭ ਤੋਂ ਵੱਡੀ ਬੇਅਦਬੀ ਜਿਹੜੀ ਹੈ, ਤੁਹਾਨੂੰ ਪਤਾ ਪਿੱਛੇ ਜੇ ਬੇਅਦਬੀਆਂ ਹੋਈਆਂ ਗੁਰੂ ਸਾਹਿਬ ਦੀਆਂ, ਕਿਸੇ ਨੇ ਅੰਗ ਪਾੜੇ, ਕਿਸੇ ਨੇ ਅੱਗ ਲਾ ਦਿੱਤੀ ਤੇ ਬਹੁਤ ਕੁਛ ਇਹੋ ਜਿਹਾ ਹੋਇਆ। ਪਰ ਇਸ ਗੱਲ ਵੱਲ ਕਿਸੇ ਨੇ ਅੱਜ ਤੱਕ ਧਿਆਨ ਨਹੀਂ ਦਿੱਤਾ ਵੀ ਸਭ ਤੋਂ ਜ਼ਿਆਦਾ ਬੇਅਦਬੀ ਜਿਹੜੀ ਅਸੀਂ ਸਿੱਖ ਕਰਦੇ ਹਾਂ ਔਰ ਸਾਹਮਣੇ ਕਰਦੇ ਸਾਰਿਆਂ ਦੇ, ਉਹ ਕਿਵੇਂ ਕਰਦੇ ਅਸੀਂ ਜਦੋਂ ਅਖੰਡ ਪਾਠ ਰੱਖ ਲੈਂਦੇ ਹਾਂ, ਕਈ ਗੱਲਾਂ 'ਚ ਬੇਅਦਬੀ ਕਰਦੇ ਹਾਂ। ਅਖੰਡ ਪਾਠ ਰੱਖਦੇ ਹਾਂ, ਉੱਥੇ ਅਖੰਡ ਪਾਠ ਜਦੋਂ ਹੁੰਦਾ ਘਰ ਦੇ ਵਿੱਚ ਤੇ ਪਾਠੀ ਪਾਠ ਪੜ੍ਹ ਰਹੇ ਹੁੰਦੇ, ਰੌਲ ਲਾ ਰਹੇ ਹੁੰਦੇ ਆ, ਉਹ ਵੀ ਇੱਕ ਬਿਜ਼ਨਸ ਵਾਂਗੂ ਹੀ ਲੈਂਦੇ ਆ ਤਕਰੀਬਨ ਆਪ। ਉਹ ਪਾਠ ਪੜ੍ਹ ਰਹੇ ਹੁੰਦੇ ਆ, ਲਗਾਤਾਰ ਤਿੰਨ ਦਿਨ ਪਾਠ ਚੱਲ ਰਿਹਾ ਹੁੰਦਾ ਵਾ ਤੇ ਸਮਝ ਕਿਸੇ ਨੂੰ ਆਉਂਦੀ ਨਹੀਂ, ਸੁਣਨਾ ਕਿਸੇ ਨੇ ਹੈ ਨਹੀਂ। ਚੌਂਕੇ 'ਤੇ ਬਹਿ ਕੇ ਚੁਗਲੀਆਂ ਕਰਨੀਆਂ ਹੁੰਦੀਆਂ ਆ, ਚੌਂਕੇ 'ਤੇ ਬਹਿ ਕੇ ਗੱਲਾਂ ਕਰਨੀਆਂ ਹੁੰਦੀਆਂ, ਮੇਲੇ ਗੇਲੇ ਬਾਹਰ ਤੁਰੇ ਫਿਰਨਗੇ, ਰੌਲਾ ਪਈ ਜਾਊਗਾ। ਪਾਠੀ ਵਿਚਾਰਾ ਅਖੀਰ 'ਤੇ ਘੰਟੀਆਂ ਮਾਰ ਮਾਰ ਕਹਿੰਦਾ ਵੀ ਯਾਰ ਨਾ ਰੌਲਾ ਨਾ ਪਾਓ, ਉਹਨਾਂ ਨੂੰ ਕੀ ਕਵੇ ਹੁਣ, ਨਾ ਉਹ ਬੋਲ ਸਕਦਾ ਨਾ ਹੋਰ। ਅਤੇ ਜੇ ਜ਼ਿਆਦਾ ਤੋਂ ਜ਼ਿਆਦਾ ਹੋਵੇ ਤਾਂ ਕਿਸੇ ਬਜ਼ੁਰਗ ਨੂੰ ਬਿਠਾ ਦਿੰਦੇ ਆ, ਕਹਿਣਾ ਵੀ ਇੱਥੇ ਨਾ ਅਗਰਬੱਤੀ ਧੂਪ ਲਾਈ ਜਾ। ਉਹ ਅਗਰਬੱਤੀ ਧੂਫਾਂ ਲਾਉਣ ਤੋਂ ਗੁਰੂ ਸਾਹਿਬ ਨੇ ਰੋਕਿਆ ਸੀਗਾ, ਤਾਂ ਉਹੀ ਫਿਰ ਅਸੀਂ ਉੱਥੇ ਲਾ ਲਾ ਕੇ ਨੱਕਾਂ ਨੂੰ ਨਾਸਾਂ ਨੂੰ ਧੂੰਆਂ ਚੜ੍ਹਾਈ ਜਾਂਦੇ ਪਾਠੀਆਂ ਦੇ, ਨਾ ਉਹ ਵਿਚਾਰੇ ਪੜ੍ਹਨ ਜੋਗੇ, ਉਹਨਾਂ ਦੇ ਵੀ ਗਲੇ ਖਰਾਬ ਹੋ ਜਾਂਦੇ ਆ। ਦੂਸਰੀ ਗੱਲ ਜੇ ਕੀਤੀ ਜਾਵੇ ਤਾਂ ਦੂਜੀ ਬੇਅਦਬੀ ਜਿਹੜੀ ਹੈ ਉਹ ਆ ਜੋਤ। ਜੋਤਾਂ ਜਿਹੜੀਆਂ ਅਸੀਂ ਲਾਉਂਦੇ ਆ, ਕਈ ਘਰਾਂ 'ਚ ਤਾਂ ਫੋਟੋਆਂ ਨੂੰ ਜੋਤਾਂ ਲਾਉਂਦੇ ਲੋਕੀ ਬੁਝਣ ਹੀ ਨਹੀਂ ਦਿੰਦੇ, ਤੇਲ ਘੇ ਪਾਈ ਜਾਂਦੇ ਆ। ਔਰ ਗੁਰੂ ਸਾਹਿਬ ਨੇ ਜਗਦੀ ਜੋਤ 'ਚ ਘਿਓ ਪਾਉਣ ਨੂੰ ਕਿਹਾ ਸੀਗਾ, ਉਹ ਤੁਸੀਂ ਆਪ ਕਿਸੇ ਨੂੰ ਪੁੱਛ ਲਿਓ ਵੀ ਗੁਰਬਾਣੀ ਜੋਤ ਬਾਰੇ ਕੀ ਗੱਲ ਕਰਦੀ ਆ। ਪਰ ਸਾਡੇ ਲੋਕਾਂ ਨੇ ਕੀ ਕੀਤਾ, ਜਿੱਦਾਂ ਹੀ ਪਾਠ ਰੱਖਿਆ ਉੱਦਾਂ ਹੀ ਜੋਤ ਰੱਖ ਦਿੱਤੀ, ਨਾਲ ਜੋਤ ਚੱਲੀ ਜਾਂਦੀ ਆ। ਉਹ ਬੋਕਸੇ ਵੀ ਲੱਕੜ ਜਿਹਦੇ ਬਣਾਤੇ। ਹਰਿਮੰਦਰ ਸਾਹਿਬ ਤੋਂ ਜਿਹੜੀ ਰਹਿਤ ਮਰਿਆਦਾ ਆਉਂਦੀ ਆ ਉਹਦੇ ਵਿੱਚ ਦੇਖ ਲਿਓ ਪੜ੍ਹ ਕੇ ਕਦੇ ਵੀ, ਉਹ ਇਹੋ ਜਿਹੇ ਜਿਹੜੀਆਂ ਕਈ ਗੱਲਾਂ ਨੇ ਜਿਹੜੀਆਂ ਅਸੀਂ ਕਰਦੇ ਹਾਂ ਜਿਨ੍ਹਾਂ ਤੋਂ ਮਨਾ ਕੀਤਾ ਗਿਆ ਵਾ, ਮਨ ਮੱਤ ਜਿਹਨੂੰ ਕਹਿੰਦੇ ਆ। ਤੇ ਗੁਰੂ ਦੀ ਮੱਤ ਤਾਂ ਕਿਸੇ ਨੇ ਲੈਣੀ ਨਹੀਂ, ਗੁਰੂ ਸਾਹਿਬ ਦੀ ਰੱਜ ਕੇ ਬੇਅਦਬੀ ਕਰ ਰਹੇ ਹਾਂ ਅਸੀਂ। ਔਰ ਦੂਜੀ ਗੱਲ, ਹੋਰ ਵੀ ਬਹੁਤ ਗੱਲਾਂ ਦੇ ਵਿੱਚ ਬੇਅਦਬੀ ਹੋ ਰਹੀ ਆ, ਜਿੱਦਾਂ ਕਿ ਨਿਸ਼ਾਨ ਸਾਹਿਬਾਂ ਨੂੰ ਮੱਥੇ ਟੇਕਣੇ ਗੁਰੂ ਸਾਹਿਬ ਦੇ ਹੁੰਦਿਆਂ ਉੱਥੇ, ਔਰ ਉੱਥੇ ਵੀ ਜਦੋਂ ਪਾਠ ਹੁੰਦਾ ਆ ਤੇ ਕੋਈ ਕਥਾਵਾਚਕ ਆ ਜਾਏ ਤਾਂ ਜ਼ਰੂਰ ਬਾਣੀ ਸਮਝਾ ਦੇਵੇ ਤਾਂ ਠੀਕ ਆ ਪੰਜਾਬੀ 'ਚ, ਨਹੀਂ ਤੇ ਬਸ ਪਾਠ ਚੱਲਦੇ ਆ, ਅਖੰਡ ਪਾਠ ਦਾ ਭੋਗ ਪੈ ਗਿਆ, ਜੋ ਰੋਜ਼ ਦੀ ਰੋਜ਼ ਹੁੰਦਾ ਉਹ ਕਰਕੇ ਘਰ ਨੂੰ ਰੋਟੀਆਂ ਖਾ ਲਈਆਂ, ਗੱਲਾਂ ਮਾਰ ਲਈਆਂ, ਘਰ ਨੂੰ ਆ ਗਏ। ਆਮ ਹੀ ਗੁਰਦੁਆਰਿਆਂ ਦੇ ਵਿੱਚ ਇਹੀ ਕੁਛ ਹੁੰਦਾ। ਤੇ ਅੱਜ ਕੱਲ੍ਹ ਉਹਨਾਂ ਨੇ ਵੀ ਫਾਇਦਾ ਚੱਕਣਾ ਅਗਲਿਆਂ ਨੇ ਸ਼ੁਰੂ ਕਰ ਦਿੱਤਾ। ਉਹਨਾਂ ਨੇ ਵੀ ਨਿਸ਼ਾਨ ਸਾਹਿਬਾਂ 'ਤੇ ਗੋਲਕਾਂ ਲਾ ਦਿੱਤੀਆਂ ਰੋਕਣ ਦੀ ਬਜਾਏ। ਰੋਕਣਾ ਸੀ ਲੋਕਾਂ ਨੂੰ, ਪਰ ਲਾਤੀਆਂ ਗੋਲਕਾਂ, ਦੋ ਦੋ ਨਿਸ਼ਾਨ ਸਾਹਿਬ ਚੜ੍ਹਾ ਲਏ, ਦੋ ਦੋ ਗੋਲਕਾਂ ਲਾਤੀਆਂ, ਉਹਨਾਂ ਦੀ ਤਾਂ ਕਮਾਈ ਉੱਦਾਂ ਹੋਣ ਲੱਗ ਗਈ। ਦੂਸਰੀ ਸਾਡੀ ਕੌਮ ਜਿਹੜੀ ਆ ਹੁਣ ਪੱਥਰਾਂ ਦੇ ਮਗਰ ਪਈ ਹੋਈ ਆ। ਜੇ ਇੱਕ ਬੰਦੇ ਨੇ ਪਿਛਲੀ ਵਾਰ ਮੈਂ ਸੁਣਿਆ ਸੀ, ਉਹ ਕਹਿੰਦਾ ਵੀ ਜੇ ਕਿਤੇ ਆਉਣ ਵਾਲੇ ਪੰਜ ਹਜ਼ਾਰ ਸਾਲ ਬਾਅਦ ਦੁਨੀਆ ਖਤਮ ਹੋ ਜਾਂਦੀ ਹੈ, ਫਿਰ ਦੁਬਾਰਾ ਖੁਦਾਈ ਹੁੰਦੀ, ਜਿੱਦਾਂ ਅੱਜ ਦੁਬਾਰਾ ਖੁਦਾਈ ਧਰਤੀ ਦੀ ਕੀਤੀ ਜਾਂਦੀ ਆ ਅਤੇ ਥੱਲਿਓਂ ਪੁਰਾਣੀਆਂ ਬਿਲਡਿੰਗਾਂ ਨਿਕਲਦੀਆਂ ਨੇ ਜਾਂ ਅਵਸ਼ੇਸ਼ ਨਿਕਲਦੇ ਆ, ਅਤੇ ਕਹਿੰਦੇ ਵੀ ਉਹ ਲਿਖਣਗੇ ਵੀ ਇੱਕ ਸਿੱਖ ਕੌਮ ਹੁੰਦੀ ਸੀ ਜਿਨ੍ਹਾਂ ਨੂੰ ਮਾਰਬਲ ਅਤੇ ਪੱਥਰਾਂ ਨਾਲ ਬੜਾ ਪਿਆਰ ਸੀ, ਵੀ ਉਹ ਗੁਰਦੁਆਰੇ ਨਿਕਲਣਗੇ ਥੱਲਿਓਂ। ਵੀ ਇੱਕ ਉਸ ਬੰਦੇ ਨੇ ਗੱਲ ਇੱਕ ਐਗਜੈਂਪਲ ਦਿੱਤਾ ਸੀਗਾ ਅਤੇ ਉਹੀ ਗੱਲ ਸੱਚੀ ਆ ਵੀ ਅਸੀਂ ਜਿਹੜਾ ਕੋਈ ਬਿਰਧ ਆਸ਼ਰਮ ਬਣਾਉਣੇ ਸੀ, ਅਸੀਂ ਜਿਹੜੇ ਗਰੀਬਾਂ ਵਾਸਤੇ ਕੰਮ ਕਰਨਾ ਸੀਗਾ, ਸਮਾਜ ਵਾਸਤੇ ਕੰਮ ਕਰਨਾ ਸੀਗਾ, ਕੁਦਰਤ ਵਾਸਤੇ ਕੰਮ ਕਰਨਾ ਸੀਗਾ, ਰੁੱਖ ਲਾਉਣੇ ਸੀਗੇ। ਬਿਰਧ ਆਸ਼ਰਮ, ਅਨਾਥ ਆਸ਼ਰਮ ਬਹੁਤ ਬੰਦਿਆਂ ਨੇ ਖੋਲ੍ਹੇ ਹੋਏ ਆ, ਬੜੀ ਸੇਵਾ ਕਰ ਰਹੇ ਆ, ਤੁਸੀਂ ਸੋਸ਼ਲ ਮੀਡੀਆ 'ਤੇ ਆਮ ਹੀ ਦੇਖਦੇ ਹੋ। ਅਤੇ ਇਸ ਕਰਕੇ ਜਿਹੜਾ ਸਾਡਾ ਰਾਹ ਆ ਉਹ ਉਲਟੇ ਪਾਸੇ ਨੂੰ ਜਾਈ ਜਾ ਰਿਹਾ ਵਾ। ਅਤੇ ਇਸ ਲਈ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਹੁੰਦਾ ਵੀ ਤੁਸੀਂ ਇਸ ਰਾਹ ਦੇ ਉੱਤੇ ਨਾ ਚੱਲੋ। ਥੋੜ੍ਹਾ ਜਿਹਾ ਜੇ ਨਹੀਂ ਪਤਾ ਤਾਂ ਰਹਿਤ ਮਰਿਆਦਾ ਪੜ੍ਹ ਲਓ, ਪਰ ਕੀ ਹੈ ਵੀ ਜਿਹੜੇ ਬਾਬੇ ਆ ਸਾਡੇ ਨਾ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਹੈਵੀ ਹੋ ਗਏ ਆ। ਅਸੀਂ ਆਪਣੇ ਲਾਲਚ ਵਾਸਤੇ ਕਾਰੋਬਾਰ ਦੇ ਚੱਕਰ ਦੇ ਵਿੱਚ ਇੰਨਾ ਕੁ ਜਾਣੀ ਕਿ ਸਾਡੇ ਦਿਮਾਗ ਬੰਦ ਹੋ ਚੁੱਕੇ, ਅਸੀਂ ਗੁਰੂ ਸਾਹਿਬ ਦੀ ਵੀ ਨਹੀਂ ਸੁਣਦੇ। ਦੂਸਰੀ ਗੱਲ ਹਮੇਸ਼ਾ ਹੀ ਜਿਹੜੀ ਸਾਡੇ ਦੇਖਣ 'ਚ ਆਉਂਦੀ ਹੈ ਵੀ ਜਗ੍ਹਾ ਜਗ੍ਹਾ 'ਤੇ ਚੌਂਕੀਆਂ ਲੱਗਦੀਆਂ, ਉੱਥੇ ਜਾਂਦੇ ਆ। ਅੱਛਾ, ਅੱਧੇ ਲੋਕ ਕਦੇ ਮੰਦਰਾਂ 'ਚ ਵੀ ਜਾਈ ਜਾਣਗੇ, ਕਦੇ ਗੁਰਦੁਆਰੇ ਵੀ ਜਾਈ ਜਾਂਦੇ ਆ। ਅੱਧੇ ਲੋਕ ਪੰਡਤਾਂ ਦਾ ਕਿਹਾ ਜੋ ਆ ਉਹ ਕਰੀ ਜਾਂਦੇ ਆ, ਨਾਲੇ ਗੁਰਦੁਆਰੇ ਜਾਈ ਜਾਂਦੇ ਆ, ਨਾਲੇ ਅੰਮ੍ਰਿਤ ਵੀ ਛਕਿਆ ਹੁੰਦਾ ਉਹਨਾਂ ਨੇ। ਅਤੇ ਇਸ ਕਰਕੇ ਸਾਥੋਂ ਪਤਾ ਲੱਗਦਾ ਵੀ ਸਾਡੇ ਜਿਹੜੇ ਦਿਮਾਗ ਦੀ ਬੁੱਧੀ ਆ ਕਿੰਨੀ ਕੁ ਵਿਕਸਿਤ ਹੈਗੀ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦੀ ਲੋੜ ਹੈ। ਬੇਅਦਬੀ ਅਸੀਂ ਕਰਦੇ ਹਾਂ, ਇਹ ਵੀ ਸਭ ਤੋਂ ਵੱਡੀ ਬੇਅਦਬੀ ਆ। ਜਦੋਂ ਕਹਿੰਦੇ ਆ ਵੀ ਜੇ ਐਗਜੈਂਪਲ ਆਪਾਂ ਮੈਂ ਉਦਾਹਰਣ ਦੇਵਾਂ ਤਾਂ ਇੱਕ ਬੰਦਾ ਬੋਲ ਰਿਹਾ ਵਾ ਅਤੇ ਦੂਸਰਾ ਕੋਈ ਸੁਣ ਹੀ ਨਹੀਂ ਰਿਹਾ, ਚਾਰ ਬੰਦੇ ਬੈਠੇ ਆ, ਅਤੇ ਉਸ ਬੰਦੇ ਨੂੰ ਆਪਣੀ ਬੇਇੱਜ਼ਤੀ ਮਹਿਸੂਸ ਹੁੰਦੀ ਆ, ਯਾਰ ਮੈਂ ਬੋਲਦਾ ਆ, ਮੇਰੀ ਗੱਲ ਨਹੀਂ ਸੁਣਦਾ ਕੋਈ। ਇਸੇ ਤਰ੍ਹਾਂ ਹੀ ਅਸੀਂ ਗੁਰੂ ਸਾਹਿਬ ਨਾਲ ਕਰ ਰਹੇ ਹਾਂ। ਗੁਰੂ ਸਾਹਿਬ ਤੋਂ ਗਿਆਨ ਲੈਣਾ ਸੀਗਾ, ਮੱਥਾ ਟੇਕਣ ਦੀ ਇੱਕ ਰਾਹ ਬਣਾ ਲਿਆ ਅਸੀਂ, ਪੂਜਣ ਦਾ ਵਿਸ਼ਾ ਬਣਾ ਲਿਆ, ਸਮਝਣ ਦਾ ਵਿਸ਼ਾ ਸੀਗਾ। ਜੇ ਕਿਸੇ ਨੂੰ ਸਮਝਾਈਏ, ਰੌਲਾ ਪਾਈਏ, ਬਥੇਰਾ ਸਮਝਾਈਦਾ, ਪਰ ਨਹੀਂ, ਬਿਨਾਂ ਕਰਮਾਂ ਤੋਂ ਗੁਰੂ ਸਾਹਿਬ ਨੇ ਕਿਹਾ ਵੀ ਇਹ ਜਿਹੜਾ ਤੁਹਾਡੇ ਦਿਮਾਗ ਵਾਲਾ ਢੱਕਣ ਦਸਵਾਂ ਦਵਾਰ ਹੈ, ਇਹ ਨਹੀਂ ਖੁੱਲ੍ਹਦਾ ਛੇਤੀ। ਅਭਿਆਸ ਕਈ ਕਰਨ ਲੱਗ ਜਾਂਦੇ, ਸਾਰੀ ਸਾਰੀ ਉਮਰ ਹੀ ਲੱਗੇ ਰਹਿੰਦੇ ਆ, ਪਰ ਖਾਨੇ ਨਹੀਂ ਪੈਂਦੀ। ਉਹਨਾਂ ਦਾ ਆਪਣਾ ਜ਼ਿੰਦਗੀ ਜਿਹੜੀ ਹੈ ਉਹ ਦੇਖੋਗੇ ਤੁਸੀਂ ਬੜੀ ਅਲੱਗ ਹੀ ਤਰ੍ਹਾਂ ਦੀ ਹੈ। ਫਿਰ ਸੇਵਾ ਦੀ ਗੱਲ ਹੁੰਦੀ ਹੈ, ਦੇਖੋ ਸੇਵਾ ਤੁਸੀਂ ਹਰ ਤਰ੍ਹਾਂ ਕਰ ਸਕਦੇ ਹੋ। ਮੈਂ ਡਾਕਟਰ ਹਾਂ, ਮੈਂ ਆਪਣਾ ਸਾਡਾ ਮੈਡੀਕਲ ਲਾਈਨ ਹੈ, ਅਸੀਂ ਉਸ ਹਿਸਾਬ ਦੇ ਨਾਲ ਸੇਵਾ ਕਰਦੇ ਹਾਂ ਲੋਕਾਂ ਦੀ। ਜੇ ਗਰੀਬ ਆ ਉਹਨੂੰ ਦਵਾਈ ਦਵਾ ਦਿੰਦੇ ਹਾਂ, ਕੋਲੋਂ ਵੀ ਦਵਾ ਦਿੰਦੇ ਹਾਂ, ਜੇਬ 'ਚੋਂ ਵੀ ਦੇ ਦਿੰਦੇ ਪੈਸੇ। ਕੋਈ ਜਾਂਚ ਕਰਾਉਣੀ ਉਹ ਤੋਂ ਪੈਸੇ ਹੈ ਨਹੀਂ, ਅਸੀਂ ਉਹ ਵੀ ਕੋਲੋਂ ਦੇ ਦਿੰਦੇ ਹਾਂ।
ਅਤੇ ਇੱਥੇ ਤੱਕ ਵੀ ਕਰਦੇ ਹਾਂ ਵੀ ਕੋਈ ਗੱਲ ਨਹੀਂ, ਜੇ ਕੋਈ ਗਰੀਬ ਆਇਆ ਵਾ, ਜਿੱਥੇ ਵੀ ਮੈਂ ਰਿਹਾ ਅੱਜ ਤੱਕ ਮੇਰਾ ਰਿਕਾਰਡ ਆ। ਚਲੋ ਕਹਿਣ ਦੀਆਂ ਨਹੀਂ ਗੱਲਾਂ ਹੁੰਦੀਆਂ, ਇਹ ਕਹਿਣਾ ਨਹੀਂ ਚਾਹੀਦਾ, ਪਰ ਫਿਰ ਵੀ ਮੈਂ ਇਹ ਤੋਂ ਤਾਂ ਇਹ ਗੱਲ ਕਰਦਾ ਵੀ ਸ਼ਾਇਦ ਹੋ ਸਕਦਾ ਦੂਸਰਾ ਵੀ ਇਸ ਗੱਲ 'ਤੇ ਸਮਝੇ। ਜੇ ਕਿਤੇ ਤਿੰਨ ਤਿੰਨ ਲੱਖ ਰੁਪਈਆ ਤਨਖਾਹ ਲਈ ਆ ਨਾ, ਤੇ ਉੱਥੇ ਦਸਵੰਧ ਵੀ ਉਸ ਹਿਸਾਬ ਨਾਲ ਕੱਢ ਕੇ ਕੁਛ ਗਰੀਬ ਵਿਚਾਰੇ ਜਿਹੜੇ ਆਉਂਦੇ ਸੀ, ਦੇਖੋ ਬੰਦਾ ਜਦੋਂ ਹੁੰਦਾ ਆ ਆਉਂਦਾ ਆ ਉਹਦਾ ਪਤਾ ਲੱਗ ਹੀ ਜਾਂਦਾ ਉਹ ਗਰੀਬ ਆ, ਅਤੇ ਉਹ ਬੰਦਾ ਜਾਂਚ ਨਹੀਂ ਕਰਾ ਸਕਦਾ, ਆਪਣੀ ਇਨਵੈਸਟੀਗੇਸ਼ਨ ਜਿਹੜੀ ਆ, ਰਿਪੋਰਟਾਂ, ਬਲੱਡ ਰਿਪੋਰਟ ਜਿਹੜੀ ਇਹੋ ਜਿਹੀਆਂ ਨਹੀਂ ਕਰਾ ਸਕਦਾ, ਮਹਿੰਗੀਆਂ ਹੁੰਦੀਆਂ ਨੇ ਕਈ, ਜਾਂ ਸਿਟੀ ਸਕੈਨ ਵਗੈਰਾ, ਐਮ ਆਰ ਆਈ ਹੋ ਗਈ, ਉਹਨਾਂ ਨੂੰ ਕੋਲੋਂ ਪੈਸੇ ਦੇ ਕੇ ਵੀ ਕਰਾਈ ਦੀ ਹੈ। ਅਤੇ ਮੈਡੀਕਲ ਦੇ ਉੱਤੇ ਖਾਤਾ ਲਾ ਰੱਖਿਆ ਹੁੰਦਾ ਸੀਗਾ, ਉਹਦੇ ਵਿੱਚ ਮਹੀਨੇ ਬਾਅਦ ਅਸੀਂ ਪੈਸੇ ਦੇ ਦਈਦੇ ਸੀਗੇ। ਮੈਂ ਆਪਣੇ ਪ੍ਰੋਫੈਸ਼ਨ ਦੇ, ਬੰਦਾ ਹਰ ਆਪਣੇ ਪ੍ਰੋਫੈਸ਼ਨ 'ਚ ਸੇਵਾ ਕਰ ਸਕਦਾ ਜਿੱਦਾਂ ਵੀ ਚਾਹਵੇ, ਪਰ ਸਾਡੇ ਬੱਚਿਆਂ ਨੇ ਕੀ ਕੀਤਾ ਵੀ ਆਈਲੈਟ ਕਰ ਲੈਣੀ ਆ, ਬਾਹਰ ਚਲੇ ਜਾਣਾ, ਫਿਰ ਉੱਥੇ ਪੜ੍ਹਾ ਪੜ੍ਹਨਾ ਆ ਪਹਿਲਾਂ, ਫਿਰ ਦਿਹਾੜੀਆਂ ਕਰਨੀਆਂ ਆ। ਬੈਟਰ ਆ ਸਭ ਬੱਚੇ ਪੜ੍ਹਦੇ ਨਹੀਂਗੇ, ਬੱਚਿਆਂ ਨੂੰ ਪੜ੍ਹਾਈ ਵਾਲਾ ਪਾਸੇ ਲਾਓ, ਮੋਬਾਇਲ ਹੱਥਾਂ 'ਚ ਤੁਸੀਂ ਫੜਾ ਦਿੰਦੇ ਹੋ। ਇੱਕ ਅਗਲੀ ਵੀਡੀਓ ਦੇ ਵਿੱਚ ਮੈਂ ਦੱਸੂੰਗਾ ਵੀ ਕਿੰਨੀ ਖਤਰਨਾਕ ਚੀਜ਼ ਆਉਣ ਵਾਲਾ ਆ ਗਈ ਹੈ ਤਕਰੀਬਨ, ਉਹਨੂੰ ਆਉਣ ਦੀ ਲੋੜ ਨਹੀਂ ਹੈ। ਅਤੇ ਮੋਬਾਇਲ ਦੀ ਗੱਲ ਵੀ ਅਲੱਗ ਤੋਂ ਵੀਡੀਓ ਬਣਾਉਂਗਾ ਵੀ ਕਿੱਡਾ ਖਤਰਨਾਕ ਆ ਮੋਬਾਇਲ ਤੁਹਾਡੇ ਵਾਸਤੇ। ਹੁਣ ਪਹਿਲਾਂ ਨਹੀਂ ਸੀਗਾ, ਹੁਣ ਬਹੁਤ ਖਤਰਨਾਕ ਹੈ, ਇਹ ਤੋਂ ਬਚ ਕੇ ਰਹੋ। ਇਕੱਲਾ ਇਹ ਨਹੀਂ ਕਿ ਤੁਸੀਂ ਸਾਰਾ ਦਿਨ ਵੀਡੀਓ ਦੇਖਦੇ ਹੋ ਜਾਂ ਦੂਸਰਾ ਕਰਦੇ ਹੋ, ਇਹ ਤੋਂ ਬਚ ਕੇ ਰਹੋ, ਇਹ ਬਹੁਤ ਖਤਰਨਾਕ ਹੈ। ਇਹ ਚੰਗੀ ਵੀ ਚੀਜ਼ ਹੈ, ਇਹ ਖਤਰਨਾਕ ਵੀ ਬਹੁਤ ਹੈ ਆਮ ਘਰਾਂ ਵਾਸਤੇ, ਜਿਹੜੀ ਹੁਣ ਟੈਕਨੋਲੋਜੀ ਆ ਚੁੱਕੀ ਹੈ, ਜਿਹਦੇ ਬਾਰੇ ਤੁਸੀਂ ਸੁਣਿਆ ਵੀ ਹੋਣਾ ਹੈ। ਇਹ ਮੈਂ ਅਗਲੀ ਵੀਡੀਓ ਦੇ ਵਿੱਚ ਗੱਲ ਕਰੂੰਗਾ, ਦੇਖਦੇ ਰਹੋ ਵੀਡੀਓ। ਬਸ ਇੰਨੀ ਕੁ ਗੱਲ ਅੱਜ ਕਰਨੀ ਸੀ, ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਜ਼ਿਆਦਾ ਐਚ ਡੀ ਹੋਣ ਕਰਕੇ ਤੇ ਫਿਰ ਜ਼ਿਆਦਾ ਮੋਬਾਈਲ ਵੀ ਜਵਾਬ ਦੇ ਜਾਂਦਾ ਕਈ ਵਾਰ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Thank you.